ਆਪ ਦੀ ਜਵਾਨੀ ਦੇਖੋ ਕਿੱਧਰ ਰੁਲ ਗਈ ਓਏ, ਚਿੱਟਾ ਪੀ ਕੇ ਮੋਟਰ ਤੇ ਪਿਆ ਓਏ।
ਓ ਬਾਈ ਓਏ, ਓ ਬਾਈ।
ਓ ਵੀਰੇ, ਵੀਰੇ।
ਓਹੋ।
ਦੇਖਿਓ ਟੀਕਾ ਲਾਇਆ ਹੋਇਆ ਹੈ?
ਟੀਕਾ ਕਿਵੇਂ ਲਾਇਆ ਓਏ? ਟੀਕੇ ਦੋ ਲਾਏ ਹੋਏ ਨੇ, ਇੱਕ ਨਹੀਂ ਦੋ।
ਉਹ ਝੰਡੇ ਝੁੰਡੇ ਵੀ ਪਵਾਈ ਫਿਰਦਾ ਹੈ, ਵਧੀਆ ਘਰੋਂ ਲੱਗਦਾ ਕੋਈ ਮੁੰਡਾ।
ਆ ਦੇਖੀ ਨਾੜੀਆਂ ਕਿਵੇਂ ਨਿਕਲ ਰਹੀਆਂ ਨੇ।
ਆਹ ਨਾੜੀਆਂ ਨਿਕਲੀਆਂ ਬਾਈ। ਐਂ ਕਰਾਂ ਗੁਰੀ, ਨੰਬਰ ਦਿਖਿਆ ਤਾਂ ਮੋਟਰਸਾਈਕਲ ਦਾ, ਫੇਰ ਹੀ ਪਤਾ ਲੱਗੂ। ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਤੁਹਾਨੂੰ ਮੈਂ ਚਿਹਰਾ ਵੀ ਦਿਖਾਉਣਾ। ਆਪਾਂ ਕੋਈ ਫੇਕ ਕੰਮ ਨਹੀਂ ਕਰਦੇ ਵੀ ਮੋਟਰਸਾਈਕਲ ਦਾ ਨੰਬਰ ਨਹੀਂ ਦਿਖਾਉਂਦੇ, ਆਪਾਂ ਦਿਖਾਵਾਂਗੇ। PB 13 BJ 8463 number ਹੈ ਬਾਈ। ਮੁੰਡੇ ਦੀ ਹੋ ਸਕੇ ਜਾਨ ਬਚਾ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਗੇ ਵੀ ਨੰਬਰ ਲੱਗਿਆ ਹੋਇਆ ਬਾਈ ਯਾਰ, ਤੇ ਬਾਈ ਬਣ ਕੇ ਯਾਰ ਕਰ ਦਿਓ ਸ਼ੇਅਰ ਯਾਰ, ਕਿਸੇ ਮਾਂ ਦਾ ਪੁੱਤ ਬਚ ਜੂਗਾ। ਦਿਖਾ ਦੇ ਗੁਰੀ ਮੂੰਹ ਯਾਰ, ਕੁਛ ਨਹੀਂ ਹੁੰਦਾ।
ਆ ਦੇਖ।
ਉਹ ਬਾਈ 16 17 ਸਾਲ ਦਾ ਮੁੰਡਾ ਓਏ, 16 17 ਸਾਲ ਦਾ, ਮੂੰਹ ਤੇ ਵੀ ਪੁਣਸੀਆਂ ਹੋਈ ਪਈਆਂ ਨੇ। ਬਾਈ ਬਣ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇਹੋ ਜਿਹਾ ਬਾਰ-ਬਾਰ ਮੌਕਾ ਨਹੀਂ ਮਿਲਦਾ, ਇਹ ਤਾਂ ਸੇਵਾ ਹੀ ਆ ਲਾ ਲਓ। ਬੇਬੇ ਬਾਪੂ, ਓਏ ਬੇਬੇ ਬਾਪੂ ਨੂੰ ਤੂੰ ਆਹ ਸੁੱਖ ਦੇ ਰਿਹਾ ਓਏ?
ਓ ਬਾਈ।
ਓ ਤੂੰ ਬੇਬੇ ਬਾਪੂ ਨੂੰ ਆਹ ਸੁੱਖ ਦੇ ਰਿਹਾ? ਗੁਰੀ ਪੁੱਛੀ ਮਾੜਾ ਜਿਹਾ।
ਓ ਬਾਈ, ਓ ਬਾਈ, ਹੈਲੋ, ਹੋ ਹੈਲੋ।
ਓ ਕਾਕੇ।
ਕਾਕੇ।
ਓ ਕਾਕੇ।
ਨਾਮ ਦੱਸ ਕੀ ਹੈ? ਕੌਣ ਤੂੰ?
ਕੌਣ ਹੈ ਤੂੰ? ਹੈਂ?
ਕਿੱਥੇ ਆ ਦੇਖ ਲਓ ਬਾਈ, ਭੁੱਲ ਰਿਹਾ ਕਿੱਥੇ ਆ ਵੀ ਕਿੱਥੇ ਕਿੱਥੇ ਨਹੀਂ। ਦੇਖੀ।
ਉਹ ਕੰਜਰ ਦੇ, ਬੱਲਰਾ ਪਿੰਡ ਹੈ ਇਹ, ਬੱਲਰਾ ਪਿੰਡ ਆ। ਤੈਨੂੰ ਵੇਚ ਕੇ ਖਾ ਜਾਣਗੇ ਲੋਕ।
ਹੈਲੋ, ਨਾਮ ਦੱਸ ਕੀ ਹੈ ਤੇਰਾ? ਕਿੰਨਾ ਦਾ?
ਹੈਂ?
ਕਿੰਨਾ ਦਾ?
ਮੈਂ ਕੌਰੀਆਂ ਤੋਂ ਆਇਆ ਬਾਈ।
ਕੌਰੀਆਂ ਤੋਂ ਆਇਆ?
ਦੇਖ ਤਤਲਾ ਕੇ ਬੋਲਦਾ ਜਮੀ।
ਡੱਕਿਆ ਹੋਇਆ ਬਾਈ ਨਸ਼ੇ ਦਾ, ਡੱਕਿਆ ਹੋਇਆ ਹੈ। ਕੀ ਕਰਦੇ ਤੇਰਾ, ਐਂ ਦੱਸ ਓਏ। ਬੰਦਿਆਂ ਨੂੰ ਦੱਸ ਦੇ। ਹੈਂ?
ਟੀਕਾ ਲਾ ਕੇ ਗਿਆ ਮੇਰੇ।
ਦੇਖ ਕੰਮ ਦਾ ਦੇਖ।
ਕੌਣ ਲਾ ਕੇ ਗਿਆ ਟੀਕਾ?
ਮੇਰਾ ਦੋਸਤ ਹੈ, ਦੋ ਜਣੇ ਸੀ।
ਕੀ ਨਾਮ ਆਦਾ? ਨਾਂ ਦੱਸ। ਉਹ ਭੈਣ ਦੇ ਯਾਰਾ, ਦੱਸ ਦੇ, ਜੇ ਤੈਨੂੰ ਕੁਛ ਹੋ ਗਿਆ ਉਹਨਾਂ ਨੂੰ ਤੇ ਤੇਰੇ ਘਰ ਦੇ ਤਾਂ ਫੜਾ ਦੇਣਗੇ।
ਸੰਦੀਪ ਆ ਬਾਈ।
ਸੰਦੀਪ, ਦੂਜੇ ਦਾ? ਦੂਜੇ ਦਾ?
ਨਾ, ਦੋ ਹੀ ਸੀ।
ਆ ਦੋਨੇ ਸੀ। ਕੀ ਕਰਦਾ ਸੰਦੀਪ? ਆਪ ਹੀ ਪੀਂਦਾ ਉਹ?
ਬਾਈ, ਪਾਣੀ ਪਿਲਾ ਦੋ।
ਉਮਰ ਕਿੰਨੀ ਕੁ ਹੈ ਤੇਰੀ ਤੁਸੀਂ?
18 ਸਾਲਾਂ ਦੀ।
ਓ ਹੋ ਹੋ ਹੋ।
ਨਿਆਣੀ ਉਮਰ ਹੈ ਬਾਈ, ਨਿਆਣੀ ਉਮਰ ਹੈ ਗੁਰੀ, ਨਿਆਣੀ ਉਮਰ ਹੈ।
ਬਾਈ, ਪਾਣੀ ਪਿਲਾ ਦੋ।
ਪਾਣੀ ਤਾਂ ਪਿਆ ਦਾਂਗੇ ਤੈਨੂੰ, ਪਾਣੀ ਨਾਲ ਕਈ ਵਾਰੀ ਅਟੈਕ ਟੂਕ ਆ ਜਾਂਦਾ ਛੋਟੇ ਵੀਰ, ਪੀਆ ਨਹੀਂ ਕਰਦੇ, ਭਖੇ ਹੋਏ ਹੈਗੇ ਤੂੰ। ਤੂੰ ਐ ਕਰ, ਐਂ ਦੱਸ, ਤੂੰ ਪਹਿਲਾਂ ਖੜਾ ਹੋ। ਪਰ ਪਰਿਵਾਰ ਚ ਦੱਸ ਕੌਣ ਕੌਣ ਹੈ?
ਬਾਈ, ਦੋ ਭੈਣਾਂ ਨੇ ਮੇਰੇ।
ਅੱਛਾ।
ਕੱਲਾ ਭਾਈ ਆ।
ਵਿਆਹੀਆਂ ਹੋਈਆਂ ਨੇ ਭੈਣਾਂ?
ਕੱਲਾ ਭਾਈ ਆ।
ਭੈਣਾਂ ਵਿਆਹ ਰੱਖੀਆਂ ਨੇ? ਵਿਆਹ ਨਹੀਂ ਰੱਖੀਆਂ?
ਓਹੋ, ਕੀ ਹਾਲਾਤ ਹੈ ਦੇਖੀ, ਦੋ ਭੈਣਾਂ ਨੇ।
ਕਿੰਨਾ ਦਾ ਮੁੰਡਾ, ਕੀ ਕਾਸਟ ਹੈ ਤੇਰੀ?
ਜੱਟਾਂ।
ਜੱਟਾਂ ਦਾ ਮੁੰਡਾ, ਉਹ ਤੇਰੀ ਭੈਣ ਦੇ। ਕਿੰਨੀ ਜ਼ਮੀਨ ਆਉਂਦੀ ਹੈ ਤੈਨੂੰ?
10 ਕਿੱਲੇ।
ਤੇਰੀ ਭੈਣ ਦੇ। ਪਹਿਲਾਂ ਵੱਧ ਘੱਟ ਆਉਂਦੀ ਸੀ ਕੁਛ?
13 ਸੀ ਬਾਈ, ਤਿੰਨ ਵੇਚ ਕੇ ਹੁਣੇ ਲੱਗਿਆ।
ਓ ਮੇਰੇ ਸਾਇਆ ਓਏ। ਲਾਇਆ ਕਿਹਨੇ ਤੈਨੂੰ ਨਸ਼ੇ ਤੇ?
ਬਾਈ, ਮੈਨੂੰ ਲਾਤਾ ਬੰਦਿਆਂ ਨੇ ਲਾਤਾ।
ਸੰਦੀਪ ਨੇ? ਹਾਂ।
ਸੀ ਬਾਈ ਕੋਈ ਸਾਨੂੰ।
ਪੈਸੇ ਦਿੱਤੇ ਤੇ ਘਰੇ ਨਹੀਂ ਦਿੱਤੇ ਸੀ?
ਫਰੀ ਚ ਦਿੱਤਾ ਹੀ ਬਾਈ ਪਹਿਲੀ ਵਾਰੀ, ਉਦੋਂ ਬਾਅਦ ਚ ਮੈਨੂੰ ਮੇਰੀ ਜ਼ਮੀਨ ਤੇ ਕਬਜ਼ਾ ਕਰ
ਆਹ ਦੇਖ ਲਓ ਪੰਜਾਬ।
ਇੱਧਰ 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 ਲੈ ਇਹਨੂੰ ਮੋਟਰਸਾਈਕਲ ਤੇ, ਆਪਾਂ ਇਹਨੂੰ ਪੁੱਛਦੇ ਹਾਂ। ਇੱਧਰ ਆ ਜਾ ਛੋਟੇ ਵੀਰ, ਛਾਂ ਚ ਆ ਜਾ, ਕੋਈ ਨਾ ਦੌਰਾ ਦੂਰਾ ਨਾ ਪੈ ਜੇ ਤੇਰੇ। ਬਾਈ ਪੰਜਾਬੀਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਪਾਂ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਕੱਲ ਨੂੰ ਕੋਈ ਬੰਦਾ ਫੇਕ ਕਹੇ, ਕੋਈ ਫੇਕ ਵੀਡੀਓ ਨਹੀਂ, ਓਰੀਜਨਲ ਵੀਡੀਓ ਹੈ, ਇੱਕ ਨੰਬਰ ਵੀਡੀਓ ਹੈ। ਇਹ ਬੱਲਰਾ ਪਿੰਡ 'ਚ ਬੈਠੇ ਤਾਂ ਬੱਲਰਾ ਦੇ ਮੁੰਡਾ ਨੌਜਵਾਨ ਗੁਰੀ ਨੇ ਵੀ ਇਹਦੀ ਜਾਨ ਬਚਾਈ ਹੈ, ਬਹੁਤ ਵੱਡੀ ਗੱਲਬਾਤ ਹੈ। ਨਾਲ ਤੁਹਾਡਾ ਭਾਈ ਰਾਹੁਲ ਮੌੜ ਹੈ, ਅਸੀਂ ਇਹਦੀ ਜਾਨ ਬਚਾਈ ਹੈ, ਅਸੀਂ ਇਹਦਾ ਕੋਈ ਉਹ ਨਹੀਂ ਕਰਿਆ ਹੈਗਾ। ਦੱਸ ਕਾਕੇ, ਕਿਹੜੀ ਕਲਾਸ 'ਚ ਪੜ੍ਹਦਾ ਹੈ?
ਹੈ ਬਾਈ।
ਕਿਹੜੀ ਕਲਾਸ 'ਚ ਪੜ੍ਹਦਾ ਹੈ?
ਬੀਏ ਚ ਪੜ੍ਹਦਾ ਬਾਈ।
ਬੀਏ 'ਚ ਪੜ੍ਹਦਾ ਹੈ?
ਬੀਏ ਕਰ ਰਿਹਾ।
ਭੈਣਾਂ ਕਿਹੜੀ ਕਲਾਸ 'ਚ ਪੜ੍ਹਦੀਆਂ ਨੇ?
ਬਾਈ ਇੱਕ ਨੌਵੀਂ ਚ, ਇੱਕ ਛੇਵੀਂ ਚ।
ਉਹ ਕੰਜਰ ਦੇ, ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਜਵਾਕ ਤੇਰੇ ਨਿਆਣੇ ਨਿਆਣੇ ਨੇ, ਥੋੜੀ ਕੁੜੀਆਂ।
ਬਾਪ ਵੀ ਨਹੀਂ ਬਾਈ, ਨਾ ਮਾਂ ਵੀ।
ਉਹ ਤੇਰੀ ਉਹ ਭੈਣ ਦੇ, ਉਹ ਰੱਬਾ, ਇਹੋ ਜਿਹਾ ਜੁਰਮ ਓਏ। ਓਏ ਤੂੰ ਇਹੋ ਜਿਹਾ ਕੰਮ ਹੈਂ?
ਨਸ਼ਾ ਛੱਡਣਾ ਬਾਈ।
ਨਸ਼ਾ ਤਾਂ ਤੇਰਾ ਛਡਾ ਦਾਂਗੇ, ਨਸ਼ੇ ਵਾਲੀ ਪਰਵਾਹ ਨਾ ਕਰ। ਨਸ਼ਾ ਤਾਂ ਤੇਰਾ ਇੱਕ ਨੰਬਰ ਛਡਾ ਦਾਂਗੇ, ਪਰ ਤੂੰ ਆਪ ਛੱਡਣ ਵਾਲਾ ਬਣ। ਤੇਰੇ ਦੋ ਭੈਣਾਂ ਨੇ, ਤੂੰ ਉਹਨਾਂ ਨੂੰ ਕਿਹਦੇ ਸਿਰ ਤੇ ਛੱਡ ਕੇ ਆਣਾ ਓਏ? ਜ਼ਮਾਨਾ ਤਾਂ ਦੇਖ ਲੈ ਕਿੰਨਾ ਮਾੜਾ ਹੈ।
ਨਸ਼ਾ ਛੱਡਣਾ।
ਤੁਹਾਡੇ ਘਰੇ ਕੰਮ ਕਰਨ ਵਾਲਾ ਕੌਣ ਹੈ? ਤੂੰ ਹੀ ਹੈ ਇਕੱਲਾ?
ਦੋ ਭੈਣਾਂ ਨੇ ਬਾਈ, ਜ਼ਮਾਨਾ ਮਾੜਾ ਹੈ ਗੁਰੀ।
ਬਾਈ ਮੇਰੀ ਜ਼ਮੀਨ ਤੇ ਵੀ ਕਬਜ਼ਾ ਕਰ ਲਿਆ ਜਿਹੜਾ ਬੰਦਾ ਮੈਨੂੰ ਚਿੱਟਾ ਦਿੰਦਾ ਹੈਗਾ।
ਕੋਈ ਨਾ, ਕਬਜ਼ਾ ਕੁਬਜ਼ਾ ਤਾਂ ਤੇਰਾ ਛਡਾ ਦਾਂਗੇ, ਸਾਰਾ ਕੁਝ ਛਡਾ ਦਾਂਗੇ, ਕਬਜ਼ੇ ਦਾ ਨਾ ਲੈ ਟੈਨਸ਼ਨ ਤੂੰ। ਤੂੰ ਐ ਕਰ, ਨਸ਼ਾ ਛੱਡੇਗਾ? KMT ਆਯੁਰਵੈਦਿਕ ਤੇ ਆਪਣਾ ਗਰੋ ਲਾਈਫ ਦਾ ਪ੍ਰੋਡਕਟ ਆ ਆਪਣਾ ਅਮਨੇ ਬਾਈ ਹੋਰਾਂ ਦਾ, ਤੈਨੂੰ ਉਹਨਾਂ ਤੋਂ ਨਸ਼ਾ ਛਡਾ ਦਾਂਗੇ।
ਬਾਈ ਯਾਰ ਮੈਂ ਨਸ਼ਾ ਛੱਡਣਾ ਯਾਰ।
ਪੈਸੇ ਲਾ ਦੇਂਗਾ?
ਪੈਸੇ ਕਿੰਨੇ ਕੁ ਲਾ ਦੇ?
ਬਾਈ ਲਾ ਦੂੰਗਾ, ਮੈਂ ਨਸ਼ਾ।
3 ਮਿੰਟਾਂ 'ਚ ਤੋੜ ਖਤਮ ਹੋ ਜੂਗੀ, ਥੋੜੇ ਜਿਹੇ ਪੈਸੇ ਦੀ ਦਵਾਈ ਦੇ ਦਿੰਦੇ ਨੇ।
ਹਾਂ।
ਉਹਦਾ ਇਹ ਭਗਤ ਬੰਦੇ ਨੇ ਫਰੀ ਵੀ ਦੇ ਦਿੰਦੇ ਨੇ ਕਈ ਵਾਰੀ, ਜੇ ਕੋਈ ਜ਼ਿਆਦਾ ਬੜਾ ਨਸ਼ੇੜੀ ਹੋਵੇ। ਹੁਣ ਤੇਰੇ ਕੋਲੇ ਤਾਂ ਬਾਈ ਸਾਰਾ ਕੁਝ ਹੈ, ਜ਼ਮੀਨ ਜੱਪਾ ਵੀ ਲੈ ਰਿਹਾ ਤੂੰ। ਕੋਈ ਗਰੀਬ ਬੰਦੇ ਨੂੰ ਤਾਂ ਚੱਲ ਬੰਦਾ ਦਿੰਦਾ ਵੀ ਸੋਹਣੀ ਲੱਗੇ। ਹੁਣ ਦੱਸ, ਵਾਅਦਾ ਕਰ ਵੀ ਨਸ਼ਾ ਨਹੀਂ ਕਰੂੰਗਾ ਮੈਂ ਅੱਗੇ ਤੋਂ।
ਮੈਂ ਨਹੀਂ ਕਰਦਾ ਬਾਈ, ਮੇਰੀ ਜਾਨ ਬਚਾ ਲਓ।
ਤੇਰੀ ਜਾਨ ਬਚਾ ਲਾਂਗੇ, ਤੈਨੂੰ ਕੁਛ ਨਹੀਂ ਹੋਣ ਦਿੰਦੇ।
ਨਾੜ ਦੁਖਦੀ ਹੈ ਮੇਰੀ।
ਟੀਕਾ ਟੂਕਾ ਲਵਾ ਕੇ ਲਿਆਈਏ ਤੇਰੇ? ਆ ਮੋਟਰਸਾਈਕਲ ਕਿਹਦਾ ਹੈ?
ਮੇਰਾ ਬਾਈ।
ਤੇਰਾ ਆਪਦਾ ਮੋਟਰਸਾਈਕਲ ਹੈ? ਐ ਕਰ ਗੁਰੀ, ਮੋਟਰਸਾਈਕਲ ਸਟਾਰਟ ਕਰ, ਇਹਦਾ ਟੀਕਾ ਲਵਾ ਕੇ ਲਿਆਈਏ। ਐਂ ਚੱਲ, ਤੂੰ ਮੋਟਰਸਾਈਕਲ ਮੋੜ। ਚੱਲ ਗੁਰੀ, ਪੱਕਾ ਛੱਡੇਗਾ ਨਸ਼ਾ?
ਬਾਈ ਪੱਕਾ ਛੱਡ।
ਵਾਅਦਾ ਕਰ, ਪ੍ਰੋਮਿਸ ਕਰ ਵੀ ਮੈਨੂੰ ਮੇਰੀ ਭੈਣਾਂ ਦੀ ਸਹੁੰ, ਮੈਂ ਨਸ਼ਾ ਨਹੀਂ ਕਰੂੰਗਾ ਜ਼ਿੰਦਗੀ 'ਚ।
ਮੇਰੀ ਭੈਣਾਂ ਦੀ ਸਹੁੰ ਬਾਈ, ਮੈਨੂੰ ਦਵਾਈ ਦਵਾ ਦੋ, ਐਂ ਤਾਂ ਨਹੀਂ ਛੱਡਿਆ ਨਾ ਤੋੜ ਲਾ।
ਨਾ ਨਾ ਨਾ, ਦਵਾਈ ਦਵਾਵਾਂਗੇ ਤੈਨੂੰ, ਕੋਈ ਚੱਕਰ ਨਹੀਂ ਯਾਰ, ਭਾਵੇਂ ਪੱਲੇ ਤੋਂ ਲੱਗ ਜੇ ਯਾਰ। ਪਹਿਲਾਂ ਮੈਂ ਊਂ ਕਹਿੰਦਾ ਸੀ, ਹੁਣ ਮੈਨੂੰ ਭਾਵੇਂ ਪੱਲੇ ਤੋਂ ਲੱਗ ਜੇ। ਲੈ ਬੈਠ ਬੈਠ, ਕੋਈ ਚੱਕਰ ਨਹੀਂ। ਕੋਈ ਨਹੀਂ, ਕੋਈ ਨਹੀਂ, ਤੇਰਾ ਨਸ਼ਾ ਛਡਾ ਦਾਂਗੇ ਗੁਰੀ। ਮੋੜ ਬਾਈ ਮੋਟਰਸਾਈਕਲ, ਆਪਾਂ ਲੈ ਕੇ ਚੱਲਾਂਗੇ। ਤੇ ਪੰਜਾਬੀਓ ਬਾਈ, ਮੈਂ ਤੁਹਾਡੇ ਸਾਹਮਣੇ ਲਾਈਵ ਹੀ ਲੈ ਕੇ ਜਾਵਾਂਗੇ, ਕੱਲ ਨੂੰ ਬੰਦਾ ਕੱਚੀ ਗੱਲ ਕਹਿ ਦੇ, ਹੈ ਨਾ। ਕੋਈ ਉਹ ਨਹੀਂ ਹੈਗੀ, ਆਪਾਂ ਨੇ ਇਹਦਾ ਕੋਈ ਫੋਨ ਨਹੀਂ ਛੇੜਿਆ, ਨਾ ਆਪਾਂ ਨੇ ਇਹਦਾ ਉਹ ਛੇੜਿਆ। ਇੱਕ ਮਿੰਟ, ਪੱਕਾ ਛੱਡੇਗਾ ਨਸ਼ਾ? ਲੈ ਬਈ ਯਾਰ, ਇੱਕ ਤੁਹਾਡੇ ਸਾਹਮਣੇ ਲੈ ਕੇ ਜਾ ਰਹੇ ਆ, ਵਾਅਦਾ ਕਰ ਅੱਜ। ਹੈਂ?
ਪੱਕਾ ਵਾਅਦਾ ਬਾਈ।
ਠੀਕ ਹੈ ਪੰਜਾਬੀਓ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਅਸੀਂ ਇਹਨੂੰ ਡਾਕਟਰ ਦੇ ਲੈ ਕੇ ਜਾ ਰਹੇ ਹਾਂ, ਦੂਜੀ ਵੀਡੀਓ ਫਿਰ ਪਾ ਦਾਂਗੇ ਡਾਕਟਰ ਦੇ ਕੋਲੇ।